ਵੀਰਾਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਅੱਜ ਆਏ ਆਪਣੇ ਕੋਲ ਗੁਰਪ੍ਰੀਤ ਸਿੰਘ। ਗੋਤ ਕੀ ਹੈ ਗੁਰਪ੍ਰੀਤ ਜੀ ਤੁਹਾਡਾ?
ਸਾਡਾ ਹੁਣ ਨਹੀਂ ਮਿਸਤਰੀ ਦਿਖਾਉਣ।
ਓਕੇ ਓਕੇ। ਤੇ ਇਹ ਕਰਦੇ ਆ ਕੰਮ ਮਤਲਬ ਚੰਡੀਗੜ੍ਹ ਦੇ ਵਿੱਚ, ਸਪੈਸ਼ਲ ਹੁਣ ਚੰਡੀਗੜ੍ਹ ਤੋਂ ਆਏ ਆ ਤੇ ਜਿਹੜੀ ਰਿਹਾਇਸ਼ ਆ ਬਰਨਾਲੇ ਤੋਂ ਆ। ਤੇ ਇਹ ਆਪਣੇ ਕਾਫੀ ਟਾਈਮ ਦੇ ਆਪਣੇ ਨਾਲ ਜੁੜੇ ਹੋਏ ਆ। ਬਾਕੀ ਵੀ ਇਹਨੂੰ ਪੁੱਛਾਂਗੇ ਕਿੰਨੇ ਟਾਈਮ ਤੋਂ ਆਪਣੀਆਂ ਮਤਲਬ ਦੇਖ ਰਹੇ ਵੀਡੀਓ ਵਗੈਰਾ।
ਵੀਰ ਜੀ, ਮੈਨੂੰ 2.5 ਮਹੀਨੇ ਹੋ ਗਏ ਪੂਰੇ ਦੇਖਦੇ ਨੂੰ।
2.5 ਮਹੀਨੇ ਹੋ ਗਏ।
ਹਾਂ, ਮੈਂ 10ਵੇਂ ਮਹੀਨੇ ਦੀ 31 ਤਰੀਕ ਦਾ ਤੁਹਾਨੂੰ ਫੋਨ ਕਰ ਰਿਹਾ ਹੈਗਾ।
10ਵੇਂ ਮਹੀਨੇ 31 ਤਰੀਕ ਵੀ ਵੀਰ ਨੂੰ ਯਾਦ ਆ ਵੀ ਫੋਨ ਕਰ ਰਹੇ ਆ। ਤੇ ਕਿਵੇਂ ਤੁਹਾਨੂੰ ਆਪਾਂ ਫੋਨ ਵਗੈਰਾ ਨਹੀਂ ਚੱਕਿਆ ਜੇ ਕਿਵੇਂ?
ਫੋਨ ਨਹੀਂ ਚੱਕਿਆ ਗਿਆ ਸੀ ਵੀਰੇ।
ਨਹੀਂ, ਕੋਈ ਚੱਕਰ ਨਹੀਂ, ਭਾਈ ਨੇ ਆਪਾਂ ਨੂੰ ਸਾਫ਼ ਦੱਸਿਆ। ਅਸੀਂ ਤਾਂ ਤੁਸੀਂ ਵੀਰਾਂ ਨੇ ਇਹਦੇ ਵਿੱਚ ਮਿਸਟੇਕ ਵੀ ਸਾਡੀ ਨਹੀਂ, ਤੁਸੀਂ ਵੀਰਾਂ ਨੇ ਬਿਜ਼ੀ ਬਹੁਤ ਕੀਤਾ, ਸਪੋਰਟ ਬਹੁਤ ਕੀਤੀ ਆ। ਤੇ ਭਾਈ ਨੇ ਆਪਾਂ ਨੂੰ ਸਾਫ਼ ਦੱਸਿਆ ਕੋਈ ਗੱਲ ਨਹੀਂ, ਅਸੀਂ ਫੋਨ ਨਹੀਂ ਅਟੈਂਡ ਕੀਤਾ। ਬਾਕੀ ਵੀਰਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ, ਜਿਹੜੇ ਮੇਰੇ ਵੀਰ ਕਾਲ ਕਰ ਰਹੇ ਆ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਓਨਲੀ WhatsApp। ਉਹ ਵੀ ਅਸੀਂ WhatsApp ਜਿਵੇਂ ਜਿਵੇਂ ਸਾਰੇ ਵੀਰਾਂ ਦੇ ਕੰਮ ਹੌਲੀ ਹੌਲੀ ਹੋ ਰਹੇ ਆ, ਉਹ ਹੌਲੀ ਹੌਲੀ ਅਸੀਂ ਕਰ ਰਹੇ ਆ ਤੇ ਆਪਣੇ ਆਪ ਬਾਅਦ ਵਿੱਚ ਫੋਲੋ ਅਸੀਂ ਕਰ ਰਹੇ ਆ ਕਸਟਮਰਾਂ ਨੂੰ। ਤੇ ਮੈਸੇਜ ਬਹੁਤ ਜ਼ਿਆਦਾ ਤਾਦਾਦ ਤੇ WhatsApp ਤੇ ਹੁੰਦੇ ਆ। ਸੋ 2 2 3 3 4 4 ਕਰਕੇ ਰੋਜ਼ ਦੀ ਰੋਜ਼ ਬਾਹਰਲੇ ਮੇਰੇ ਵੀਰਾਂ ਨੂੰ ਬੁਲਾ ਰਹੇ ਆ ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਉੱਡੇ ਫਿਰਦੇ ਆ। ਕਿਵੇਂ ਲੱਗਿਆ ਗੁਰਪ੍ਰੀਤ ਜੀ, ਆਪਣੀ ਡੀਲਿੰਗ ਕਿਵੇਂ ਲੱਗੀ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗੀ ਵੀਰ ਜੀ। ਪਹਿਲਾਂ ਮੈਂ ਆਇਆ ਸੀ, ਮੈਂ ਨਿਰਾਸ਼ ਹੋ ਕੇ ਆਇਆ ਸੀ, ਮੈਂ ਕਿਹਾ ਕੰਮ ਹੋਊ ਪਤਾ ਨਹੀਂ ਨਾ ਹੋਊਗਾ, ਪਰ ਇੱਥੇ ਆ ਕੇ ਮੈਨੂੰ ਇੱਦਾਂ ਹੋ ਗਿਆ ਵੀ ਨਹੀਂ, ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਮੇਰਾ ਕੰਮ ਕਲੀਅਰ ਹੋ ਗਿਆ। ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਟੀਮ ਦਾ ਵੀ।
ਦਿਲੋਂ ਲਵ you ਆ ਮੇਰੇ ਵੀਰ ਨੂੰ। ਤੇ ਸਪੈਸ਼ਲ ਚੰਡੀਗੜ੍ਹ ਤੋਂ ਸਫ਼ਰ ਇਹਨਾਂ ਤੈਅ ਕਰਕੇ ਕਿੰਨੇ ਕਿਲੋਮੀਟਰ ਪੈ ਗਿਆ ਜੀ?
Thank you ਵੀਰੇ। ਵੀਰ ਜੀ, ਇੱਕ ਪਾਸਾ ਪੈ ਗਿਆ ਇਹ ਘੱਟੋ ਘੱਟ 210 ਕਿਲੋਮੀਟਰ ਦਾ।
210 ਕਿਲੋਮੀਟਰ ਤੋਂ ਬਾਈ ਬੱਸ ਆਏ ਆ, ਬੱਸ ਦੇ ਸਪੈਸ਼ਲ ਆਏ ਆ।
ਹਾਂਜੀ।
ਮੈਂ ਬਹੁਤ ਬਹੁਤ ਤਹਿ ਦਿਲ ਤੋਂ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੇਰੇ ਵੀਰ ਦਾ। ਤੇ ਆਪਾਂ ਇਹਨਾਂ ਦਾ ਕਰਕੇ ਦਿੱਤਾ, ਸਿਬਲ ਥੋੜਾ ਵੀਕ ਸੀ, ਸਿਬਲ ਵੀ ਸੈੱਟ ਕਰਨਾ ਸੀ ਤੇ ਭਰਾ ਨੇ ਅੱਗੇ ਰਿਕੁਆਇਰਮੈਂਟ ਵੀ ਆ ਵੀ ਕਈਆਂ ਦੇ ਮੇਰੇ ਵੀਰਾਂ ਦੇ ਬੈਂਕ ਲੋਨ, ਵੱਡੇ ਲੋਨ ਨਹੀਂ ਪਾਸ ਹੋ ਰਹੇ, ਉਹ ਆਪਾਂ ਸਾਰਿਆਂ ਦੀ ਸੈਟਿੰਗ ਕਰਦੇ ਸਿਬਲ ਇਨਕਰੀਜ਼ ਕਰਕੇ। ਆਪਾਂ ਹੁਣ ਵੀਰ ਨੂੰ ਦਿੱਤਾ ਮੋਬਾਈਲ ਤੇ ਸੈਮਸੰਗ ਵੀਰ ਲਵਰ ਹੈ ਤੇ ਸੈਮਸੰਗ ਦਾ ਮੋਬਾਈਲ ਦਿੱਤਾ।
Thank you.
ਤੇ ਹੋਰ ਕੋਈ ਗੱਲਬਾਤ ਕੋਈ ਮਾਈਂਡ 'ਚ ਹੋਵੇ
ਬਸ ਵੀਰੇ, ਇਹੀ ਆ ਵੀ ਜਿਹੜਾ ਬੰਦਾ ਆਉਂਦਾ ਇੱਦਾਂ ਨਿਰਾਸ਼ ਹੋ ਕੇ ਨਾ ਜਾਵੇ। ਵਧੀਆ ਜਿੱਦਾਂ ਅੱਜ ਮੈਨੂੰ ਮਿਲਿਆ ਤਾਂ ਸਾਰਿਆਂ ਨੂੰ ਇੱਦਾਂ ਹੀ ਪਿਆਰ ਮਿਲਦਾ ਰਹੇ। ਤਾਂ ਬਹੁਤ ਧੰਨਵਾਦ ਵੀਰ ਦਾ।
ਤੇ ਖੁਸ਼ ਹੋ ਕੇ ਦਿਖਾ ਦੇ, ਦਿਖਾ ਦਿਓ ਕੈਮਰੇ 'ਚ, ਖੁਸ਼ ਹੈ ਨਾ?
ਬਹੁਤ ਵੀਰੇ ਯਾਰ, ਜਮਾਂ ਬਹੁਤ ਖੁਸ਼ ਹਾਂ ਵੀਰੇ, ਬਹੁਤ ਖੁਸ਼ ਹਾਂ ਯਾਰ। Thank you, Thank you ਵੀਰੇ।
ਪਾਓ ਜੱਫੀ ਫਿਰ। ਦਿਲੋਂ ਲਵ you ਸਾਰੇ ਵੀਰਾਂ ਨੂੰ ਵੀ, ਤੇ ਜਿਹੜੇ ਵੀਰ ਆਪਾਂ ਨੂੰ ਸਪੋਰਟ ਕਰਦੇ ਆ, ਵੱਡਿਆਂ ਦਾ ਸਤਿਕਾਰ ਆ ਤੇ ਛੋਟਿਆਂ ਨੂੰ ਪਿਆਰ ਆ। ਬਾਕੀ ਜਿਹੜੇ ਵੀ ਮੇਰੇ ਵੀਰ ਸਾਡੇ ਨਾਲ ਜੁੜੇ ਆ ਹਨਾ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀਰੇ, ਸਿਬਲ ਸੈੱਟ ਕਰਨੇ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਤੇ। ਅੱਗੇ ਚੱਲ ਕੇ ਤੁਹਾਨੂੰ ਅਸੀਂ ਇਹ ਸਕੀਮਾਂ ਜਿਹੜੀਆਂ ਨਾ ਕਾਰਡ ਤੇ ਬਹੁਤ ਦੇਣੀ ਆ। ਮੋਗੇ ਦੇ ਨੇੜੇ, ਜਿਹੜੇ ਨੇੜੇ ਵਾਲੇ ਆ ਉਹ ਤਾਂ ਕਮ ਸੇ ਕਮ ਮਿੰਟੋ ਮਿੰਟ ਹੀ ਆ ਕੇ ਆਪਦਾ ਕੰਮ ਕਰਾਓ। ਜਿਹੜੇ ਦੂਰ ਆ ਉਹ ਵੀ ਆ ਰਹੇ ਆ, ਨੇੜੇ ਵਾਲੇ ਤਾਂ ਉਹ 30-40 ਕਿਲੋਮੀਟਰ ਕਿੰਨੀ ਕੁ ਦੂਰ ਹੁੰਦਾ। ਸਾਰੇ ਪਿੰਡਾਂ ਨੂੰ, ਸ਼ਹਿਰਾਂ ਵਾਲਿਆਂ ਨੂੰ ਇਨਵਾਈਟ, ਪਿੰਡਾਂ ਸ਼ਹਿਰਾਂ ਨੂੰ ਇਨਵਾਈਟ ਕਰਦਾ, ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਈ ਪੇ ਕਾਰਡ ਬਣਾਓ, ਈ ਪੇ ਕਾਰਡ ਬਣਾਓ। ਤੇ ਬਹੁਤ ਧੰਨਵਾਦ ਕਰਦਾ ਮੇਰੇ ਵੀਰ ਜਿਹੜੇ ਦੂਰੋਂ ਦੂਰੋਂ ਆ ਕੇ ਆਪਣੇ ਤੇ ਵਿਸ਼ਵਾਸ ਆ। ਵੀਰ ਦੇ ਦਿਮਾਗ 'ਚ ਕਿਤੇ ਕਿਤੇ ਚੱਲਦਾ ਸੀ ਵੀ ਸ਼ਾਇਦ ਨਾ ਹੋਇਆ, ਮੈਨੂੰ ਇੰਨੀ ਦੂਰੋਂ ਮੁੜਨਾ ਪਊਗਾ। ਬਾਕੀ ਸਾਡੀ ਪੂਰੀ ਕੋਸ਼ਿਸ਼ ਹੁੰਦੀ ਆ ਨਾ 100 ਤੋਂ 101% ਤੱਕ ਸਾਡੀ ਕੋਸ਼ਿਸ਼ ਹੈ ਕਰਕੇ ਦਵਾਂਗੇ। ਬਾਕੀ ਕਈ ਮੇਰੇ ਵੀਰਾਂ ਦਾ ਕੰਮ ਅੜ ਵੀ ਸਕਦਾ ਜਿਨ੍ਹਾਂ ਦੀਆਂ ਪੇਮੈਂਟਾਂ ਰੁਕੀਆਂ ਹੋਈਆਂ। ਬਾਕੀ ਜਿਨ੍ਹਾਂ ਦੀਆਂ ਪੇਮੈਂਟਾਂ ਅਸੀਂ ਚੈੱਕ ਵੀ ਕਰ ਲੈਂਦੇ, ਪੇਮੈਂਟ ਖੜੀ ਹੋਵੇ, ਸੋ ਕਈਆਂ ਨੂੰ ਅਸੀਂ ਖੁਦ ਹੀ ਮਤਲਬ ਜਵਾਬ ਦੇ ਦਿੰਨੇ ਆ, ਕਿਉਂਕਿ ਦੇਖੋ ਪਹਿਲਾਂ ਵੀ ਕਈ ਵੀਰਾਂ ਨੇ ਅੱਗੇ ਤਿੰਨ ਚਾਰ ਥਾਵਾਂ ਦੇ ਚੀਜ਼ਾਂ ਲੈ ਕੇ ਪੈਸੇ ਨਹੀਂ ਮੋੜੇ ਹੁੰਦੇ। ਅਸੀਂ ਕੰਪਨੀ ਨਾਲ ਕਿਉਂ ਹਨਾ ਫਰਾਡ ਹੋਣ ਦਈਏ? ਅਸੀਂ ਲਾਇਲਟੀ ਨਾਲ ਚੱਲਦੇ ਹਾਂ, ਅੱਗੇ ਕੰਪਨੀ ਨਾਲ ਵੀ ਅਸੀਂ ਲਾਇਲੀ ਚੱਲਣਾ, ਕਿਉਂਕਿ ਅਸੀਂ ਅੱਗੇ ਵੀ ਕੰਮ ਲੋਕਾਂ ਦੇ, ਵੀਰਾਂ ਦੇ, ਭਰਾਵਾਂ ਦੇ, ਸਾਰਿਆਂ ਦੇ ਕਰਾ ਕੇ ਦੇਣੇ ਆ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਲੋਨ ਵਗੈਰਾ ਲੈਣਾ ਹਨਾ, ਉਹ ਸਿਬਲ ਜ਼ਰੂਰ ਸੈੱਟ ਕਰੋ। ਸਿਬਲ ਦੇ ਫਾਇਦੇ ਬਹੁਤ ਆ, ਹਰ ਥਾਂ ਸਿਬਲ ਹੀ ਬੋਲਣਾ। ਤੇ ਮੇਰੇ ਵੀਰ ਨੇ ਅੱਜ ਇੱਕ ਵੀਰ ਨੂੰ ਆਫਰ ਨਿਕਲੀ, ਅਸੀਂ ਵੀਡੀਓ ਵੀ ਪਾਵਾਂਗੇ, 5 ਲੱਖ ਦੀ ਆਫਰ ਆਈ ਆ। ਅਸੀਂ ਉਹ ਵੀ ਕੱਲ੍ਹ ਜਾਂ ਪਰਸੋਂ ਤੱਕ ਵੀਡੀਓ ਅਪਲੋਡ ਕਰਾਂਗੇ। 5 ਲੱਖ ਦੀ ਆਫਰ ਆਈ ਆ, ਤੁਸੀਂ ਕਿਤੇ ਪਿੱਛੇ ਨਾ ਰਹਿ ਜਾਓ। ਤੁਸੀਂ ਆਓ ਆਪਣਾ ਆਧਾਰ ਕਾਰਡ, ਪੈਨ ਕਾਰਡ ਤੇ ਖਾਤਾ ਨੰਬਰ ਲੈ ਕੇ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਵੀਰ ਦਾ, ਗੁਰਪ੍ਰੀਤ ਸਿੰਘ ਦਾ। ਦੁਬਾਰਾ ਫੇਰ ਜੱਫੀ ਪਾਈ ਆਪਾਂ, ਦਿਲੋਂ ਲਵ you ਵੀਰ ਨੂੰ।
Thank you, thank you ਵੀਰੇ,
ਪਹੁੰਚੋ ਤੁਸੀਂ ਵੀ, ਮਿਹਰਬਾਨੀ ਜੀ।
thank you.